ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਸਵੇਰੇ ਅ, ਦੁਪਹਿਰ ਦੇ ਟਾਈਮ Nawanshahr ਪੁਲਿਸ ਪਾਰਟੀ ਪੈਟਰੋਲਿੰਗ ਤੇ ਸੀ, ਕਿਉਂਕਿ ਪਿਛਲੇ ਦਿਨਾਂ 'ਚ ਇੱਥੇ ਵਾਰਦਾਤਾਂ ਕਾਫੀ ਹੋਈਆਂ ਸੀਗੀਆਂ, ਔਰ ਉਸ ਪੈਟਰੋਲਿੰਗ ਦੌਰਾਨ ਜਦ ਇੱਕ ਸ਼ੱਕੀ ਵਿਅਕਤੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ, ਉਹਨਾਂ ਮੋਟਰਸਾਈਕਲ ਆਪਦਾ ਉੱਥੇ ਉਹਨੇ ਭਜਾਉਣ ਦੀ ਕੋਸ਼ਿਸ਼ ਕੀਤੀ, ਉਹਦਾ ਡਾਇਰੈਕਸ਼ਨ ਚੇਂਜ ਕਰਕੇ, ਪਰ ਮੋਟਰਸਾਈਕਲ ਉਹਦਾ ਸਲਿੱਪ ਹੋ ਕੇ ਉੱਥੇ ਡਿੱਗ ਗਿਆ ਤੇ ਉਹਨੇ ਭੱਜਿਆ। ਜਦੋਂ ਪੁਲਿਸ ਪਾਰਟੀ ਵੀ ਰੁਕ ਕੇ ਉਹਦੇ ਪਿੱਛੇ ਉਹਦਾ ਪਿੱਛਾ ਕੀਤਾ ਤੇ ਉਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ। ਸੈਲਫ ਡਿਫੈਂਸ 'ਚ ਪਹਿਲਾਂ ਪੁਲਿਸ ਪਾਰਟੀ ਨੇ ਉਹਨੂੰ ਵਾਰਨ ਵੀ ਕੀਤਾ, ਹਵਾ 'ਚ ਵੀ ਗੋਲੀ ਚਲਾਈ, ਬਟ ਉਹ ਰੈਗੂਲਰਲੀ ਆਪਦੇ ਪਿਸਟਲ ਨਾਲ ਫਾਇਰ ਕਰ ਰਿਹਾ ਸੀ। ਤਾਂ ਸੈਲਫ ਡਿਫੈਂਸ ਜਦੋਂ ਪੁਲਿਸ ਪਾਰਟੀ ਨੇ ਵੀ ਫਾਇਰ ਕੀਤਾ ਤਾਂ ਉਹ ਜ਼ਖਮੀ ਹੋ ਗਿਆ। ਜਦੋਂ ਉਹਨੂੰ ਇੱਥੇ ਲਿਆਂਦਾ ਗਿਆ ਤੇ ਡਾਕਟਰਾਂ ਨੇ ਉਹਨੂੰ ਡਿਕਲੇਅਰ ਡੈੱਡ ਕੀਤਾ ਜੀ। ਉਹਦੀ ਹੁਣ ਜੋ ਉਹਦੀ ਪਛਾਣ ਹੋਈ ਆ, ਉਹ ਵਰਿੰਦਰ ਸਿੰਘ ਉਹਦਾ ਅਹ, ਨਾਂ ਤੇ ਉਹਦੀ ਆਇਡੈਂਟੀਫਿਕੇਸ਼ਨ ਹੋਈ ਆ। ਇਹਦੇ ਤੇ ਪਹਿਲੋਂ ਵੀ ਪਰਚੇ ਆ, ਜੇਲ੍ਹ 'ਚ ਰਹਿ ਕੇ ਆਇਆ ਹੋਇਆ ਜੀ, ਔਰ ਪੰਡੋਰੀ ਗੋਲਾ ਤਰਨ ਤਾਰਨ 'ਚ ਪਿੰਡ ਪੈਂਦਾ ਆ, ਇਹ ਉੱਥੋਂ ਦਾ ਰਹਿਣ ਵਾਲਾ। ਔਰ ਜੋ ਥੋੜ੍ਹੇ ਦਿਨ ਪਹਿਲੋਂ ਜਾਡਲੇ ਨਵੇਂ ਸ਼ਹਿਰ ਦੇ ਵਿੱਚ ਗ੍ਰਨੇਡ ਬਲਾਸਟ ਹੋਇਆ ਸੀ, ਇਹਨੂੰ ਪੁਲਿਸ ਪਾਰਟੀ ਨੇ ਪਹਿਲੋਂ ਹੀ ਉਹਦੇ 'ਚ ਨਾਮਜ਼ਦ ਕਰ ਲਿਆ ਗਿਆ ਸੀਗਾ, ਕਿਉਂਕਿ ਇਨਵੈਸਟੀਗੇਸ਼ਨ ਦੇ ਦੌਰਾਨ ਥਰੂ ਸੋਰਸਸ ਸਾਨੂੰ ਇਹ ਪਤਾ ਲੱਗਿਆ ਸੀ ਕਿ ਇਹ ਇਨਵੋਲਵਡ ਆ, ਔਰ ਇਹ ਮਨੂ ਅਗਵਾਨ ਔਰ ਗੋਪੀ ਨਵਾਂਸ਼ਹਿਰੀਆ ਦੇ ਕਹਿਣ ਤੇ ਇਹਨੇ ਇਹ ਕੀਤਾ। ਇਹ ਤੋਂ ਇਲਾਵਾ ਪਿਛਲੇ ਦਿਨਾਂ 'ਚ ਚੀਮਾ ਖੁੱਡੀ, ਜੋ ਕਿ ਅ, ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਪਿੰਡ ਪੈ ਜਾਂਦਾ ਹੈ, ਉੱਥੇ ਸਰਪੰਚ ਅ, ਜੁਗਰਾਜ ਸਿੰਘ ਦਾ ਮਰਡਰ ਹੋਇਆ ਸੀ, ਉਹਦਾ ਵੀ ਇਹ ਮੇਨ ਅਕਿਊਜ਼ਡ ਆ, ਉਹ ਵੀ ਇਹਨੇ ਕਤਲ ਕੀਤਾ ਸੀ। ਤਾਂ ਔਰ ਪਹਿਲੋਂ ਵੀ ਇਹ ਜੇਲ੍ਹ ਦੇ ਵਿੱਚ ਐਨਡੀਪੀਐਸ ਐਕਟ ਤੇ ਹੋਰ ਕਿਹੜੇ ਕਿਹੜੇ ਅਫੈਂਸ ਲੈ ਕੇ ਆਇਆ, ਉਹ ਸਾਰੀ ਅਸੀਂ ਡਿਟੇਲ ਇਨਵੈਸਟੀਗੇਟ ਕਰ ਰਹੇ ਹਾਂ। ਸੋ ਇਹ ਸਾਰਾ ਕੁਝ ਮਨੂ ਅਗਵਾਨ ਔਰ ਗੋਪੀ ਨਵਾਂਸ਼ਹਿਰੀਏ ਦੇ ਕਹਿਣ ਤੇ ਇਹ ਸਾਰਾ ਮੋਡਿਊਲ ਚੱਲ ਰਿਹਾ ਸੀਗਾ। ਔਰ ਹੁਣ ਕਿਸ ਕੰਮ ਲਈ ਇਹ ਨਵਾਂਸ਼ਹਿਰ ਦੁਆਰਾ ਆਇਆ ਸੀਗਾ, ਅਸੀਂ ਸਾਰੀ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਵੀ ਕਰਾਂਗੇ। ਇੱਕ ਮੋਟਰਸਾਈਕਲ ਵੀ ਉੱਥੇ ਬਰਾਮਦ ਹੋਇਆ ਆ, ਇਹ ਚੋਰੀ ਦਾ ਆ, ਕੀ ਹੈ, ਅਸੀਂ ਉਹ ਵੀ ਸਾਰਾ ਇਹਨੂੰ ਦੇਖ ਰਹੇ ਹਾਂ ਜੀ। ਪਰ ਮੈਂ ਤੁਹਾਡੇ ਜ਼ਰੀਏ ਸਾਰੇ ਨੌਜਵਾਨਾਂ ਨੂੰ ਫੇਰ ਅਪੀਲ ਕਰੂੰਗਾ ਕਿ ਇਹ ਜਿਹੜੇ ਸ਼ਰਾਰਤੀ ਅਨਸਰ ਬਾਹਰ ਬੈਠੇ ਆ, ਇਹ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਥੋੜ੍ਹੇ ਪੈਸਿਆਂ ਦਾ ਲਾਲਚ ਦੇ ਕੇ ਉਹਨਾਂ ਨੂੰ ਗਲਤ ਪਾਸੇ ਲੈ ਕੇ ਜਾ ਰਹੇ ਆ ਔਰ ਉਹਨਾਂ ਤੋਂ ਇਹ ਟੈਰਰਿਸਟ ਐਕਟੀਵਿਟੀਜ਼ ਜਾਂ ਇਹ ਚੀਜ਼ਾਂ ਕਰਾਉਂਦੇ ਆ। ਪਰ ਪੰਜਾਬ ਪੁਲਿਸ ਇਹਨੂੰ ਸਖਤੀ ਨਾਲ ਨਜਿੱਠੂਗੀ ਔਰ ਪੰਜਾਬ ਪੁਲਿਸ ਇਸ ਚੀਜ਼ ਨੂੰ ਬਿਲਕੁਲ ਵਧਣ ਨਹੀਂ ਦੇਊਗੀ। ਔਰ ਮੈਂ ਨੌਜਵਾਨਾਂ ਨੂੰ ਵੀ ਅਪੀਲ ਕਰਦਾ ਹਾਂ ਕਿ ਇਹ ਸ਼ਰਾਰਤੀ ਅਨਸਰਾਂ ਦੇ ਕਹਿਣੇ 'ਚ ਨਾ ਆਓ। ਇਹ ਆਪ ਤਾਂ ਬਾਹਰ ਬੈਠੇ ਆ, ਇੱਥੇ ਨੌਜਵਾਨਾਂ ਨੂੰ ਪਤਾ ਨਹੀਂ ਕਿੰਨੇ ਕੁ ਨੌਜਵਾਨ ਸਾਡੇ ਮਨੂ ਅਗਵਾਨ ਔਰ ਗੋਪੀ ਨਵਾਂਸ਼ਹਿਰੀ ਵੱਲੋਂ ਮਿਸਗਾਈਡ ਕੀਤੇ ਗਏ, ਲਾਲਚ ਦੇ ਕੇ ਵੱਖ-ਵੱਖ ਹੀਨਸ ਕ੍ਰਾਈਮ ਕਰਕੇ ਆਪ ਆਪ ਦੀ ਜ਼ਿੰਦਗੀ ਔਰ ਆਪਣੇ ਪਰਿਵਾਰ ਦੀ ਵੀ ਜ਼ਿੰਦਗੀ ਡਿਸਟਰਬ ਹੋ ਜਾਂਦੀ ਹੈ। ਜਦੋਂ ਇੱਕ ਨੌਜਵਾਨ ਬੱਚਾ ਚਲੇ ਜਾਂਦਾ ਆ, ਫੈਮਿਲੀ ਮੈਂਬਰ ਵੀ ਡਿਸਟਰਬ ਹੋ ਜਾਂਦੇ। ਸੋ ਅਸੀਂ ਬਿਲਕੁਲ ਪੰਜਾਬ ਪੁਲਿਸ, ਡੀਜੀਪੀ ਸਾਹਿਬ ਵੱਲੋਂ ਬਿਲਕੁਲ ਸਖਤ ਹਦਾਇਤਾਂ ਹਨ, ਅਸੀਂ ਇਹਨੂੰ ਸਖਤੀ ਨਾਲ ਨਜਿੱਠਾਂਗੇ ਔਰ ਇਸ ਚੀਜ਼ ਨੂੰ ਬਿਲਕੁਲ ਨਹੀਂ ਵਧਣ ਦੇਵਾਂਗੇ।
ਲੋਕੇਸ਼ਨ ਕਿਆ ਹੈ ਸਰ Encounter ਦਾ?
ਇਹ ਸਾਡੇ ਸਦਰ ਬਲਾਚੌਰ ਦੇ ਏਰੀਏ ਦੇ ਵਿੱਚ ਇਹ Encounter ਹੋਇਆ ਹੈ। ਉੱਥੇ ਸਾਡੀ ਪੁਲਿਸ ਟਾਈਮ ਪੁਲਿਸ ਪਾਰਟੀ ਬਾਕੀ ਵੀ ਉੱਥੇ ਸਾਡੀ ਮੌਜੂਦ ਆ। ਇਹਨੂੰ ਅਸੀਂ ਇਮੀਡੀਏਟਲੀ, ਕਿਉਂਕਿ ਪਹਿਲੋਂ ਇਹ ਹੁੰਦਾ ਵੀ ਬਚ ਜਾਏ, ਅਸੀਂ ਅਗਲੀ ਹੋਰ ਇਨਵੈਸਟੀਗੇਸ਼ਨ ਕਰ ਸਕੀਏ, ਪਰ ਮੀਨਵਾਈਲ ਜਦੋਂ ਹਸਪੀਟਲ ਆਇਆ ਤਾਂ ਇੱਥੇ ਡਾਕਟਰ ਨੇ ਇਹਨੂੰ ਡੈਡ ਡਿਕਲੇਅਰ ਕੀਤਾ।
ਸਰ, ਜਾਡਲਾ ਜਾਡਲਾ ਵਿਸਫੋਟ ਦੇ ਵਿੱਚ ਇਕੱਲਾ ਹੀ ਸੀਗਾ ਇਨਵੋਲਵ ਜਾਂ ਹੋਰ ਵੀ ਸੀਗਾ?
ਰਿਕਵਰੀ ਸਰ ਕੀ ਹੋਇਆ?
ਇਹ ਇਕੱਲਾ ਹੀ ਆਇਆ ਸੀਗਾ ਜੀ, ਜਾਡਲਾ ਜਿਹੜਾ ਉੱਥੇ ਗ੍ਰਨੇਡ ਬਲਾਸਟ ਹੋਇਆ ਸੀਗਾ। ਪਰ ਇਹਦੇ ਪਿੱਛੇ ਜਿੱਦਾਂ ਮੈਂ ਤੁਹਾਨੂੰ ਦੱਸਿਆ, ਮਨੂ ਅਗਵਾਨ, ਗੋਪੀ ਨਵਾਂਸ਼ਹਿਰੀਆ ਤੇ ਹੋਰ ਇੱਥੇ ਜਿਹੜੇ ਲੋਕਲ ਮੋਡਿਊਲ ਆ, ਉਹ ਵੀ ਅਸੀਂ ਟਰੇਸ ਕਰ ਚੁੱਕੇ ਆ। ਉਹਨਾਂ ਦੇ ਖਿਲਾਫ ਵੀ ਬਹੁਤ ਛੇਤੀ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ ਔਰ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ।
ਰਿਕਵਰੀ ਕੀ ਹੋਈ ਸਰ ਇਸ ਤੋਂ?
ਰਿਕਵਰੀ ਜੀ ਇੱਕ ਨੌਂ ਐਮ ਐਮ ਦਾ ਵਿਦੇਸ਼ੀ ਪਿਸਟਲ ਆ ਔਰ ਖਾਲੀ ਰੌਂਡ ਵੀ ਮਿਲੇ ਜਿਹੜੇ ਉਹਨੇ ਉੱਥੇ ਫਾਇਰ ਕੀਤੇ ਆ, ਔਰ ਇੱਕ ਮੋਟਰਸਾਈਕਲ ਆ।
ਸਰ, Nawanshahr ਸਟੇਸ਼ਨ ਨੂੰ ਗੈਂਗਸਟਰ ਹੁਣ ਆਪਣਾ ਘਰ ਬਣਾਉਣ ਦੀ ਕੋਸ਼ਿਸ਼ ਕਰ ਰਹੇ, ਉਹਦੇ ਪਿੱਛੇ ਮਨਸ਼ਾ ਕੀ ਲੱਗਦੀ ਹੈ?
ਤੁਸੀਂ ਦੇਖੋ ਜੀ, ਜਿਹੜਾ ਵੀ ਕਿਸੇ ਚੀਜ਼ ਨੂੰ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਤਾਂ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਹੈ। ਔਰ ਮੈਂ ਫੇਰ ਤੁਹਾਨੂੰ ਇਹ ਯਕੀਨ ਦਿਵਾਉਣਾ ਹੈ ਕਿ Nawanshahr ਪੁਲਿਸ, ਪੰਜਾਬ ਪੁਲਿਸ, ਡੀਜੀਪੀ ਸਾਹਿਬ ਦੀ ਰਹਿਨੁਮਾਈ ਹੇਠ ਅਸੀਂ ਇਸ ਚੀਜ਼ ਨੂੰ ਬਿਲਕੁਲ ਨਹੀਂ ਹੋਣ ਦੇਵਾਂਗੇ ਔਰ ਨਾ ਇਹ ਚੀਜ਼ ਹੋਊਗੀ।
ਗੋਲੀ ਕਿੰਨੀ ਲੱਗੀ ਸਰ ਇਹਨੂੰ?
ਹਾਂਜੀ, ਉਹ ਹੁਣ ਸਾਰਾ ਚੈੱਕ ਕਰ ਰਹੇ ਜੀ, ਮੇਰਾ
ਗੋਲੀ ਕਿੰਨੀ ਲੱਗੀ ਇਹਨੂੰ?
ਸਰ, ਦੁਆਬੇ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਗੈਂਗਵਾਰ ਦਾ ਕਦੇ ਵੀ ਨਹੀਂ ਹੋਇਆ, ਲੇਕਿਨ ਹੁਣ ਕੁਝ ਸਮੇਂ ਤੋਂ ਕਾਫੀ ਜ਼ਿਆਦਾ ਜਿਹੜੇ ਨਾਮ ਆ ਰਹੇ ਨੇ, ਇਹਦਾ ਕਾ- ਕਾਰਨ ਕੀ ਹੈ?
ਖਿਆਲ ਇਹਦੇ ਇੱਕ ਹੀ ਬੁਲਟ ਇੰਜਰੀ ਹੈ ਜੀ। ਦੇਖੋ, ਇਹ ਇਹਨੂੰ ਇਹਨੂੰ ਇਹ ਜਿਹੜੇ ਜਿਹੜਾ ਵੀ ਮੈਂ ਤਾਂ ਤੁਹਾਨੂੰ ਪਹਿਲਾਂ ਦੱਸ ਰਿਹਾ ਕਿ ਮੈਂ ਤੁਹਾਡੇ ਜ਼ਰੀਏ ਸਾਰੇ ਨੌਜਵਾਨਾਂ ਨੂੰ ਇਹ ਅਪੀਲ ਕਰੂੰਗਾ ਕਿ ਇਹ ਜਿਹੜੇ ਸ਼ਰਾਰਤੀ ਅਨਸਰ, ਜਿੱਦਾਂ ਤੁਹਾਨੂੰ ਦੱਸਿਆ ਕਿ ਮਨੂ ਅਗਵਾਨ ਤੇ ਗੋਪੀ ਨਵਾਂਸ਼ਹਿਰੀਏ ਦੇ ਕਹਿਣ ਤੇ ਇਹੀ ਚੀਜ਼ ਕਰ ਰਹੇ ਸੀਗੇ, ਇਹ ਨੌਜਵਾਨ ਇਹਨਾਂ ਤੋਂ ਸੁਚੇਤ ਹੋਣ, ਆਪਣੀ ਜ਼ਿੰਦਗੀ, ਆਪਣੇ ਘਰਦਿਆਂ ਦੀ ਜ਼ਿੰਦਗੀ ਨੂੰ ਨਾ ਖਰਾਬ ਕਰੋ।
ਕਿਆ
ਇਹ ਲੋਕ ਛੋਟਾ ਲਾਲਚ ਦੇ ਕੇ ਤੁਹਾਨੂੰ ਇਸ ਜੁਰਮ ਦੀ ਦੁਨੀਆ 'ਚ ਖਿੱਚਦੇ ਆ। ਅਸੀਂ ਇਸ ਚੀਜ਼ ਨੂੰ ਅਵਾਇਡ ਕਰਨਾ ਹੈ ਔਰ ਜਿਹੜਾ ਵੀ ਕੋਈ ਕਾਨੂੰਨ ਨੂੰ ਹੱਥ 'ਚ ਲਊਗਾ, ਕਾਨੂੰਨ ਨੂੰ ਇੱਦਾਂ ਦੀਆਂ ਕੋਈ ਗਤੀਵਿਧੀਆਂ ਕਰੂਗਾ, ਪੁਲਿਸ ਕਾਨੂੰਨ ਅਨੁਸਾਰ ਜੋ ਵੀ ਉਹਦੇ ਖਿਲਾਫ ਕਾਰਵਾਈ ਬਣਦੀ ਹੋਈ ਅਸੀਂ ਉਹਨੂੰ ਸਖਤੀ ਨਾਲ ਲਵਾਂਗੇ।
ਸਰ, ਕਿਸੇ ਘਟਨਾ ਨੂੰ ਅੰਜਾਮ ਦੇਣਾ ਸੀ ਅੱਜ?
ਸਰ, ਜਿਨ੍ਹਾਂ ਨੇ ਇੱਥੋਂ ਮੋਡਿਊਲ ਕੀਤਾ ਉਹਨਾਂ ਨੂੰ ਤਾਂ ਸਜ਼ਾ ਮਿਲ ਗਈ, ਪਰ ਜਿਹੜੇ ਵਿਦੇਸ਼ਾਂ ਵਿੱਚ ਗੈਂਗਸਟਰ ਬੈਠੇ ਉਹਨਾਂ ਨੂੰ ਸਜ਼ਾ ਮਿਲੇ ਉਹਦੇ ਲਈ?
ਦੇਖੋ, ਵਿਦੇਸ਼ਾਂ 'ਚ ਵੀ ਜਿਹੜੇ ਬੈਠੇ ਆ, ਵਿਦੇਸ਼ਾਂ 'ਚ ਵੀ ਜਿਹੜੇ ਬੈਠੇ ਆ, ਤੁਸੀਂ ਪਿਛਲੇ ਦਿਨਾਂ 'ਚ ਦੇਖੋਗੇ ਕਿ ਪੰਜਾਬ ਪੁਲਿਸ ਨੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਆ ਔਰ ਬਾਹਰ ਬੈਠੇ ਵੀ ਤਿੰਨ ਚਾਰ ਜਿਹੜੇ ਨਾਮੀ ਗੈਂਗਸਟਰ ਜਾਂ ਜਿਹੜੇ ਟੈਰਰਿਸਟ ਐਕਟੀਵਿਟੀਜ਼ ਸੀਗੇ, ਉਹ ਵੀ ਫੜੇ ਜਾ ਚੁੱਕੇ ਆ ਔਰ ਤਿੰਨ ਚਾਰ ਅਸੀਂ ਵਾਪਸ ਵੀ ਲੈ ਆਏ ਆ ਤੇ ਜਿਹੜੇ ਫੜੇ ਗਏ ਉਹ ਵੀ ਛੇਤੀ ਵਾਪਸ ਆ ਰਹੇ ਆ।
ਸਰ, ਜਿਹੜਾ ਕੱਲ ਸਰਪੰਚ ਜਿਹੜਾ ਕੱਲ ਸਰਪੰਚ ਤੇ ਹੋਇਆ ਸਰ, ਉਹਦੇ ਚ ਕੁਝ ਪੁਲਿਸ ਨੂੰ ਇਨਪੁਟ?
ਜਿਹੜੇ ਰਹਿ ਗਏ ਆ ਉਹਨਾਂ ਨੂੰ ਵੀ ਅਸੀਂ ਕਰਾਂਗੇ। ਹਾਂ, ਉਹਦੇ ਉਹ ਉਹ ਇਸ ਗੈਂਗ ਨਾਲ ਰਿਲੇਟਡ ਨਹੀਂ ਸੀਗਾ, ਪਰ ਉਹਦੇ 'ਚ ਵੀ ਐਸਐਸਪੀ ਸਾਹਿਬ ਦੇ ਬੜੀ ਮਿਹਨਤ ਨਾਲ ਅਸੀਂ ਬਹੁਤ ਨੇੜੇ ਪਹੁੰਚ ਗਏ ਆ, ਤਾਂ ਉਹਨਾਂ ਦਾ ਵੀ ਅਸੀਂ ਤੁਹਾਨੂੰ ਮੁਲਜ਼ਮਾਂ ਨੂੰ ਫੜ ਕੇ ਤੁਹਾਨੂੰ ਛੇਤੀ ਦੱਸਾਂਗੇ।
ਸਰ, ਅੱਗੇ ਤਿਉਹਾਰਾਂ ਦਾ ਸਮਾਂ ਹੈ, ਪੁਲਿਸ ਪਾਰਟੀ।